ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਪਿੰਡ ਸਦਰਪੁਰਾ, ਤਹਿਸੀਲ ਜਗਰਾਉਂ, ਜ਼ਿਲਾ ਲੁਧਿਆਣਾ ਵਿਖੇ, ਜਿੱਥੇ ਕਿ ਇੱਕ ਬਾਬਾ ਜੀਵਨ ਸਿੰਘ ਜਿਹਦੇ ਨਾਮ ਤੇ ਜਿਹੜੀ ਕਲੱਬ ਬਣੀ ਆ ਤੇ ਉਹ ਕਲੱਬ ਪਿਛਲੇ ਲੰਬੇ ਸਮੇਂ ਤੋਂ ਸਮਾਜ ਨੂੰ ਸੇਧ ਦੇਣ ਵਾਸਤੇ, ਸਮਾਜਿਕ ਬੁਰਾਈਆਂ ਦੇ ਖਿਲਾਫ ਤੇ ਸਕੂਲੀ ਬੱਚਿਆਂ ਨੂੰ ਹਰ ਤਰ੍ਹਾਂ ਦਾ ਸਹਿਯੋਗ ਦੇਣ ਲਈ ਵੱਖ-ਵੱਖ ਸਮੇਂ ਤੇ ਆਪਣੀ ਕਾਰਜਕਾਰੀ ਜਿਹੜੀ ਕਰਦੀ ਆ ਰਹੀ ਆ। ਤੇ ਇਸ ਕਲੱਬ ਨੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇੱਥੇ ਡਾਕਟਰ ਅੰਬੇਡਕਰ ਟਿਊਸ਼ਨ ਸੈਂਟਰ ਵੀ ਜਿਹੜਾ ਖੋਲ੍ਹਿਆ, ਜਿੱਥੇ ਬੱਚਿਆਂ ਨੂੰ ਬਿਲਕੁਲ ਮੁਫਤ ਜਿਹੜੀ ਸਿੱਖਿਆ ਦਿੱਤੀ ਜਾ ਰਹੀ ਆ, ਕਿਉਂਕਿ ਬੱਚੇ ਜਿਹੜੇ ਸਕੂਲਾਂ ਤੋਂ ਸਿੱਖਿਆ ਤਾਂ ਲੈ ਕੇ ਆਉਂਦੇ ਆ। ਇਹਨਾਂ ਨੇ ਵੀ ਇੱਕ ਵੱਡਾ ਉਪਰਾਲਾ ਕੀਤਾ ਤਾਂ ਕਿ ਜਿਹੜੇ ਬੱਚੇ ਸਾਡੇ ਪੜ੍ਹ ਲਿਖ ਕੇ ਆਪਣੇ ਘਰ ਦਾ, ਪਿੰਡ ਦਾ, ਪੰਜਾਬ ਦਾ, ਦੇਸ਼ ਦਾ ਨਾਮ ਰੋਸ਼ਨ ਕਰ ਸਕਣ। ਇਹ ਇੱਕ ਬਹੁਤ ਵੱਡਾ ਸ਼ਲਾਘਾਯੋਗ ਕਦਮ ਆ। ਤੇ ਅੱਜ ਵੀ ਅਸੀਂ ਇਹਨਾਂ ਦੀ ਕਾਰਜਕਾਰੀ ਦੇਖਦੇ ਹੋਏ ਅੱਜ ਵਿਸ਼ੇਸ਼ ਤੌਰ ਤੇ ਪਿੰਡ ਸਦਰਪੁਰਾ ਪਹੁੰਚੇ ਹਾਂ ਤੇ ਸਾਡੇ ਨਾਲ ਇੱਥੇ ਜਿਹੜੇ ਆ ਮੁੱਖ ਪ੍ਰਬੰਧਕ ਵੀ ਜੁੜ ਚੁੱਕੇ। ਮੈਂ ਕੈਮਰਾਮੈਨ ਕਹੂੰਗਾ ਇੱਕ ਵਾਰੀ ਜਿਹੜੇ ਆ ਇੱਥੋਂ ਦੇ ਕਲੱਬ ਦੇ ਜਿਹੜੇ ਆ ਪ੍ਰਬੰਧਕ ਤੇ ਹੋਰ ਵੀ ਕਈ ਸੱਜਣ ਜਿਹੜੇ ਸਮਾਂ ਦੀ ਘਾਟ ਹੋਣ ਕਾਰਨ ਨਹੀਂ ਪਹੁੰਚ ਸਕੇ, ਉਹ ਸਾਡੇ ਨਾਲ ਜੁੜੇ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਹੁਣ ਤੱਕ ਇਹਨਾਂ ਨੇ ਕੀ ਅਜਿਹੇ ਕੰਮ ਕੀਤੇ ਆ ਜਿਸ ਕਰਕੇ ਜਿਹੜਾ ਆ ਇਹ ਕਲੱਬ ਪ੍ਰਸ਼ੰਸਾ ਦਾ ਜਿਹੜਾ ਵਿਸ਼ਾ ਬਣੀ ਹੋਈ ਆ। ਆਓ ਆਪਾਂ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ।
ਹਾਂਜੀ, ਤੁਹਾਡਾ ਹੱਕ ਸੱਚ ਦੀ ਅਵਾਜ News Punjab ਚੈਨਲ ਤੇ ਪਹਿਲਾਂ ਤਾਂ ਤੁਹਾਡਾ ਪਹੁੰਚਣ ਤੇ ਅਸੀਂ ਸਾਡਾ ਬਾਬਾ ਜੀਵਨ ਸਿੰਘ ਕਲੱਬ ਵੱਲੋਂ, ਸਾਡੇ ਨਗਰ ਵੱਲੋਂ ਤਹਿ ਦਿਲੋਂ ਸ਼ੁਕਰਾਨਾ ਕਰਦੇ ਹਾਂ ਜੀ। ਤੁਸੀਂ ਸਾਡੇ ਪ੍ਰੋਗਰਾਮਾਂ ਦੇ ਵਿੱਚ ਸ਼ਿਰਕਤ ਕਰਦੇ ਰਹਿੰਦੇ ਹੋ। ਹੋ ਸਕਦਾ ਕਈ ਵਾਰੀ ਅਸੀਂ ਤੁਹਾਡਾ ਚੈਨਲ ਦੇ ਵਿੱਚ ਆਪਣਾ ਦੱਸ ਨਾ ਪਾਏ ਹੋਈਏ। ਪਹਿਲੀ ਤਾਂ ਮੈਂ ਸਾਰੇ ਦਰਸ਼ਕਾਂ ਨੂੰ ਕਹੂੰਗਾ ਕਿ ਜੋ ਵੀ ਜਿੰਨੇ ਦਰਸ਼ਕ ਦੇਖ ਰਹੇ ਆ, ਉਹਨਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਤੇ ਇਹ ਜਿਹੜਾ ਪ੍ਰੋਗਰਾਮ ਅਸੀਂ ਕਰਦੇ ਹਾਂ ਬਾਬਾ ਜੀਵਨ ਸਿੰਘ ਕਲੱਬ ਸਦਰਪੁਰਾ, ਇਹ ਪ੍ਰੋਗਰਾਮ ਬੱਚਿਆਂ ਲਈ ਹੁੰਦੇ ਨੇ। ਅੱਜ ਸਮਾਜ ਨੂੰ ਜ਼ਰੂਰਤ ਆ ਆਪਣੇ ਬੱਚੇ ਸੰਭਾਲਣ ਦੀ। ਬੱਚੇ ਸਾਡੇ ਜਿਹੜੇ ਆ ਕੁਰਾਹੇ ਪੈ ਚੁੱਕੇ ਕਹਿ ਲਓ, ਜਾਂ ਸਮੇਂ ਦੀ ਜਿਹੜੀ ਆ ਸਥਿਤੀ ਆ, ਉਹਨਾਂ ਨੂੰ ਉਸ ਵੱਲ ਮੋੜ ਕੇ ਲਿਜਾ ਰਹੀ ਆ, ਜਿਵੇਂ ਕਿ ਮੋਬਾਇਲ ਫੋਨ ਵੱਧ ਦੇਖਣਾ, ਰੀਲਾਂ ਦੇਖਣੀਆਂ ਅਤੇ ਜਿਹੜੇ ਸਾਡੇ ਨੈਤਿਕ ਜ਼ਿੰਮੇਵਾਰੀਆਂ, ਨੈਤਿਕ ਫਰਜ਼ ਆ, ਉਹ ਭੁੱਲਦੇ ਜਾ ਰਹੇ ਆ। ਸੋ ਜਿਹੜੀ ਸਾਡਾ ਬਾਬਾ ਜੀਵਨ ਸਿੰਘ ਕਲੱਬ ਆ, ਜੋ ਮੇਰੇ ਨਾਲ ਮੈਂਬਰ ਖੜ੍ਹੇ ਨੇ, ਇੱਧਰ ਮੈਂ ਕਰੂੰਗਾ ਜੀ, ਇਹ ਡਾਕਟਰ ਅਮਨਦੀਪ ਸਿੰਘ ਜੀ ਨੇ। ਇੱਧਰ ਦਿਖਾ ਦਿਓ ਜੀ ਸਾਡੇ ਮੈਂਬਰ ਜਿਹੜੇ ਨੇ ਬਾਬਾ ਜੀਵਨ ਸਿੰਘ ਕਲੱਬ ਦੇ। ਇਹ ਸਾਡੇ ਗੁਰਸੇਵਕ ਸਿੰਘ ਜੀ ਪਟਵਾਰੀ ਵੀ ਹੈ, ਐਜ ਏ ਪਿੰਡ ਦੇ ਨੰਬਰਦਾਰ ਵੀ ਆ। ਇਹਨਾਂ ਦਾ ਕਲੱਬ ਨੂੰ ਬਹੁਤ ਸਹਿਯੋਗ ਰਹਿੰਦਾ ਵਾ। ਆਪਣੇ ਕੀਮਤੀ ਟਾਈਮ 'ਚੋਂ ਕੱਢ ਕੇ ਸਾਡੇ ਨਾਲ ਇਹ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੁੰਦੇ ਆ। ਅਤੇ ਦਾਸ ਨੂੰ ਸੁਖਮਿੰਦਰ ਸਿੰਘ ਕਹਿੰਦੇ ਆ ਜੀ, ਅਤੇ ਇਹ ਮੇਰੇ ਵੀਰ ਮਨਜਿੰਦਰ ਸਿੰਘ ਆ, ਇਹਨਾਂ ਦਾ ਵੀ ਸਾਡੇ ਨਾਲ ਸਹਿਯੋਗ ਰਹਿੰਦਾ। ਅਸੀਂ ਛੋਟੇ ਛੋਟੇ ਪ੍ਰੋਗਰਾਮ ਉਲੀਕਦੇ ਰਹਿੰਦੇ ਹਾਂ ਤਾਂ ਕਿ ਬੱਚਿਆਂ ਨੂੰ ਕੋਈ ਨਾ ਕੋਈ ਸੇਧ ਦਿੱਤੀ ਜਾ ਸਕੇ। ਜੋ ਸਾਡਾ ਜਿਹੜਾ ਟਿਊਸ਼ਨ ਸੈਂਟਰ ਚਲਾਇਆ ਜਾ ਰਿਹਾ ਵਾ,
ਇਹ ਇੱਕ ਦਰਸ਼ਕਾਂ ਨਾਲ ਜਾਣਕਾਰੀ ਜ਼ਰੂਰ ਸਾਂਝੀ ਕਰ ਦਿਓ ਜੀ, ਇਹ ਕਲੱਬ ਕਦੋਂ ਦੀ ਹੋਂਦ ਵਿੱਚ ਆਈ ਸੀ?
ਇਹ ਜੀ ਕਲੱਬ ਜਿਹੜੀ ਹੋਂਦ 'ਚ ਆਈ ਨੂੰ ਤਾਂ ਘੱਟੋ ਘੱਟ ਦਸ ਬਾਰਾਂ ਸਾਲ ਹੋ ਗਏ ਆ, ਪਰ ਅਸੀਂ ਪਹਿਲਾਂ ਥੋੜ੍ਹੇ ਜਿਹੇ ਧਾਰਮਿਕ ਪ੍ਰੋਗਰਾਮ ਹੀ ਕਰਦੇ ਸੀਗੇ। ਸਾਨੂੰ ਲੱਗਿਆ ਕਿ ਧਾਰਮਿਕ ਪ੍ਰੋਗਰਾਮਾਂ ਦੇ ਨਾਲ ਨਾਲ ਸਾਨੂੰ ਸਮਾਜਿਕ ਪ੍ਰੋਗਰਾਮ ਕਰਨੇ ਚਾਹੀਦੇ ਆ। ਸੋ ਅਸੀਂ ਫਿਰ ਇਹ ਪ੍ਰੋਗਰਾਮ ਆਰੰਭ ਕੀਤਾ ਕਿ ਮੇਰੇ ਜਿਹੜੇ ਕਲੱਬ ਦੇ ਜਿਹੜੇ ਬਾਬਾ ਜੀਵਨ ਸਿੰਘ ਕਲੱਬ ਦੇ ਮੈਂਬਰ ਆ, ਇਹ ਸਾਡੇ ਨਾਲ ਮਨਦੀਪ ਸਿੰਘ ਜੀ ਸਾਡੇ ਕੋਲੇ ਪਹੁੰਚ ਚੁੱਕੇ ਆ ਅਤੇ ਐਜ ਇਹ ਲੱਕੜੀ ਦਾ ਕੰਮ ਕਰਦੇ ਆ ਅਤੇ ਇਹ ਆਪਣੇ ਟਾਈਮ 'ਚੋਂ ਟਾਈਮ ਕੱਢ ਕੇ ਸਾਡੇ ਨਾਲ ਜੁੜਦੇ ਰਹਿੰਦੇ ਆ। ਤਾਂ ਇਹਨਾਂ ਨੇ ਇੱਕ ਸਾਡੇ ਕੋਲੇ ਇੱਕ ਮਤਲਬ ਕਿ ਮੈਨੂੰ ਜਾਂ ਸਾਰਿਆਂ ਨੇ ਰਲ ਕੇ ਇੱਕ ਮੈਸੇਜ ਕੀਤਾ ਵੀ ਯਾਰ ਆਪਾਂ ਕੋਈ ਇੱਦਾਂ ਦਾ ਪ੍ਰੋਗਰਾਮ ਰੱਖੀਏ ਜਿਹਦੇ 'ਚ ਅਸੀਂ ਬੱਚਿਆਂ ਨੂੰ ਕੋਈ ਐਜੂਕੇਸ਼ਨ ਸੰਬੰਧੀ ਸੇਧ ਦੇ ਸਕੀਏ, ਤਾਂ ਕਿ ਜਿਵੇਂ ਅਸੀਂ ਦੇਖਦੇ ਹਾਂ ਕਿ ਸਾਡੇ ਅਸਲ 'ਚ ਜਿਹੜੀ ਪੰਜਾਬ ਸਟੇਟ ਆ, ਸਾਡੇ ਜਿਹੜੇ ਬੱਚੇ ਆ ਉਹ ਪੜ੍ਹ ਕੇ ਜ਼ਿਆਦਾਤਰ ਬਾਹਰ ਦਾ ਰੁਝਾਨ ਕਰਦੇ ਆ। ਸਾਡੀ ਕੋਸ਼ਿਸ਼ ਇਹ ਆ ਕਿ ਜਿਹੜੇ ਸਾਡੇ ਬੱਚੇ ਆ ਉਹ ਇੱਥੇ ਹੀ ਪੜ੍ਹਨ, ਇੱਥੇ ਹੀ ਪੜ੍ਹ ਕੇ ਕੁਛ ਬਣਨ। ਚਲੋ ਠੀਕ ਆ, ਜਾਣਾ ਜਿਹੜੇ ਬੱਚੇ ਜਾਣਾ ਜਾ ਵੀ ਸਕਦੇ, ਅਸੀਂ ਮਾੜਾ ਨਹੀਂ ਕਹਿੰਦੇ ਕਿਸੇ ਬਾਹਰ ਨੂੰ, ਪਰ ਅਸੀਂ ਪੰਜਾਬ ਨੂੰ ਵੀ ਛੱਡ ਛੱਡ ਕੇ ਜਾਣਾ ਵੀ ਚੰਗਾ ਨਹੀਂ ਸਮਝਦੇ ਗੇ। ਠੀਕ ਆ, ਬੱਚੇ ਜੇ ਕੋਈ ਕਿਸੇ ਦੀ ਰੁਚੀ ਆ ਬਾਹਰ ਜਾਣ ਦੀ, ਆਪਾਂ ਉਹਨੂੰ ਕਹਿ ਨਹੀਂ ਸਕਦੇ ਵੀ ਕਿਉਂ ਜਾ ਰਿਹਾ ਵਾ ਜਾਂ ਬਾਹਰ ਜਾਣਾ ਗਲਤ ਆ, ਪਰ ਪੰਜਾਬ ਵੀ ਸੰਭਾਲਣਾ ਸਾਡਾ ਜ਼ਰੂਰੀ ਹੈ। ਸੋ ਇੱਥੇ ਅਸੀਂ ਦੇਖਦੇ ਹਾਂ ਕਿ ਵੱਖ-ਵੱਖ ਅਹੁਦਿਆਂ 'ਤੇ, ਜੇ ਕਿ ਬੈਂਕ ਮੈਨੇਜਰ ਲਾ ਲਓ, I A S, P C S, ਸਾਡੇ ਬਾਹਰਲੀਆਂ ਅਦਰ ਸਟੇਟਸ ਦੇ ਲੋਕ ਇਹਨਾਂ ਸੀਟਾਂ 'ਤੇ ਹੈਗੇ ਨੇ। ਤਾਂ ਮੇਰਾ ਜਿਹੜਾ ਆਪਣੇ ਜਿਹੜੇ ਹੈਗੇ ਆ ਦਰਸ਼ਕ ਦੇਖ ਰਹੇ ਆ ਜਾਂ ਸਾਡੇ ਸਮਾਜ ਨੂੰ ਇੱਕ ਮੈਸੇਜ ਆ ਵੀ ਆਪਾਂ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾ ਕੇ ਇੱਥੇ ਆਪਣੇ ਅਫਸਰ ਬਣਾਈਏ। ਚਲੋ ਮੈਂ ਨਹੀਂ ਕਹਿੰਦਾ ਕਿ ਮੈਂ ਸਾਰੇ ਬੱਚੇ ਅਸੀਂ ਅਫਸਰ ਬਣਾ ਪਾਵਾਂਗੇ, ਸਾਰੇ ਬੱਚੇ ਡਾਕਟਰ ਬਣ ਜਾਣਗੇ, ਮਾਸਟਰ ਬਣ ਜਾਣਗੇ, I A S, P C S ਬਣ ਜਾਣਗੇ, ਨਹੀਂ, ਪਰ ਚੰਗੇ ਨਾਗਰਿਕ ਤਾਂ ਪਹਿਲਾਂ ਬਣਨ, ਉਹ ਤਾਂ ਬਾਅਦ ਦੀਆਂ ਗੱਲਾਂ ਵਾ। ਸੋ ਸਾਡਾ ਜਿਹੜਾ ਇੱਕ ਟਾਰਗੇਟ ਇਹ ਵੀ ਹੈ ਕਿ ਉਹਨਾਂ ਨੂੰ ਚੰਗੇ ਨਾਗਰਿਕ ਬਣਾਉਣਾ ਅਤੇ ਉਹਨਾਂ ਦੀ ਜਿਹੜੀ ਸਕੂਲੀ ਸਕੂਲਾਂ ਦੇ ਵਿੱਚ ਹਾਜ਼ਰੀ ਆ ਉਹਨੂੰ ਅਸੀਂ ਯਕੀਨੀ ਬਣਾਉਣਾ ਚਾਹੁੰਦੇ ਹਾਂ।
ਅਸੀਂ ਇਹ ਨਹੀਂ ਕਹਿੰਦੇ ਕਿ ਟੀਚਰ ਪੜ੍ਹਾਉਂਦੇ ਨਹੀਂ ਸਕੂਲਾਂ ਸਕੂਲਾਂ 'ਚ ਟੀਚਰ ਬਹੁਤ ਵਧੀਆ ਪੜ੍ਹਾਉਂਦੇ ਆ, ਬੜੇ ਮਾਹਰ ਟੀਚਰ ਆ। ਅਸੀਂ ਤਾਂ ਉਹਨਾਂ ਦੀ ਇੱਕ ਮਦਦ ਕਰਨ ਲਈ ਆਪਣੀ ਕਲੱਬ ਬਣਾਈ ਆ ਵੀ ਅਸੀਂ ਜੇ ਉਹ ਇੰਨਾ ਕਰ ਰਹੇ ਆ, ਸਰਕਾਰ ਇੰਨਾ ਕਰ ਰਹੀ ਆ, ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇ ਰਹੀ ਆ, ਅੱਜ ਵਧੀਆ ਬਿਲਡਿੰਗਾਂ ਬਣਾ ਕੇ ਦੇ ਰਹੀ ਆ, ਫਰਨੀਚਰ ਦੇ ਰਹੀ ਆ, ਕੁਆਲੀਫਾਈਡ ਟੀਚਰ ਦੇ ਰਹੀ ਆ, ਤਾਂ ਸਾਡਾ ਵੀ ਕੁਝ ਸਮਾਜ ਦਾ ਵੀ ਫਰਜ਼ ਬਣਦਾ ਕਿ ਅਸੀਂ ਉਹਨਾਂ ਦੇ ਲਈ, ਬੱਚਿਆਂ ਦੇ ਲਈ ਕੁਛ ਕਰ ਸਕੀਏ। ਅਤੇ ਸਾਡਾ ਦੇਖੋ ਜੀ, ਇੱਕ ਜਿਹੜੇ ਬੱਚੇ ਨੇ ਜੀ, ਅੱਜ ਅਸੀਂ ਗੱਲ ਕਰਦੇ ਹਾਂ, ਬੱਚੇ ਜਿਹੜੇ ਅੱਜ ਨੇਸ਼ਨ ਦੀ ਸਟਰੈਂਥ ਨੇ, ਤਾਕਤ ਨੇ ਰਾਸ਼ਟਰ ਦੀ ਇੱਕ ਸਾਡੇ ਦੀ। ਤਾਂ ਜੋ ਅਸੀਂ ਪੜ੍ਹਦੇ ਸੀ, ਬੀ ਐਡ ਕਰਦੇ ਸੀ, ਮੈਂ ਉਦੋਂ ਦੇਖਿਆ ਸੀ ਵੀ ਜੇ ਅਸੀਂ ਜਿਹੜਾ ਹਿਊਮਨ ਸੋਰਸ ਸੋਰਸ ਜਿਹੜਾ ਹੈਗਾ ਵੀ ਜਿਹੜਾ ਮਨੁੱਖ ਆ, ਉਹਨੂੰ ਅਸੀਂ ਐਜ ਏ ਸਾਧਨ ਵਜੋਂ ਕਿਵੇਂ ਵਰਤ ਸਕਦੇ ਹਾਂ। ਉਹਦੇ 'ਚ ਹੁੰਦਾ ਸੀ ਵੀ ਅਸੀਂ ਇਹਨਾਂ ਨੂੰ ਡਿਵੈਲਪ ਕਰਕੇ, ਪੜ੍ਹਾ ਕੇ, ਚੰਗੀ ਐਜੂਕੇਸ਼ਨ ਦੇ ਦੇ ਕੇ, ਚੰਗੇ ਨਾਗਰਿਕ ਬਣਾ ਕੇ ਉਹਨਾਂ ਨੂੰ ਰਾਸ਼ਟਰ ਦੇ ਪ੍ਰਤੀ ਪ੍ਰਤੀ ਜਿਹੜਾ ਆਪਣਾ ਮਤਲਬ ਕਿ ਪਿਆਰ ਬਣਾ ਕੇ ਵੀ ਹਾਂ ਵੀ ਤੁਸੀਂ ਤੁਹਾਡਾ ਇਹ ਦੇਸ਼ ਆ, ਤੁਸੀਂ ਇਹਦੇ ਲਈ ਸੇਵਾ ਕਰਨੀ ਆ, ਉਹਨਾਂ ਦੇ ਮੌਲਿਕ ਅਧਿਕਾਰ ਕੀ ਨੇ, ਮੌਲਿਕ ਕਰਤੱਵ ਕੀ ਨੇ, ਨੈਤਿਕ ਫਰਜ਼ ਕੀ ਨੇ। ਅੱਜ ਸਾਡੇ ਬੱਚੇ ਜਿਹੜੇ ਨੈਤਿਕ ਫਰਜ਼ਾਂ ਤੋਂ ਭੱਜ ਰਹੇ ਆ, ਨੈਤਿਕ ਫਰਜ਼ ਸਮਝ ਨਹੀਂ ਰਹੇ ਸਾਡੇ ਕੀ ਆ। ਜਦੋਂ ਤੋਂ ਅਸੀਂ ਦੇਖਿਆ, ਜੇ ਅਸੀਂ ਗੱਲ ਕਰੀਏ, ਅਸੀਂ ਇਹ ਸਟਾਰਟ ਕੀਤਾ ਦੋ ਤਿੰਨ ਮਹੀਨੇ ਤੋਂ, ਅਤੇ ਦੋ ਤਿੰਨ ਮਹੀਨੇ ਦੇ ਵਿੱਚ ਅਸੀਂ ਇਹ ਦੇਖਿਆ ਕਿ ਸਾਡੇ ਬੱਚੇ ਆ ਜਿਹੜੇ, ਅਸੀਂ ਜਦੋਂ ਸਾਨੂੰ ਗਲੀ ਮੁਹੱਲੇ ਲੰਘਦੇ ਸੀ, ਗਲੀ ਵਿੱਚ ਦੀ ਲੰਘਦੇ ਹਾਂ ਤਾਂ ਬੱਚੇ ਸਾਨੂੰ ਕੋਈ ਗੁੱਡ ਮੋਰਨਿੰਗ ਕਹਿੰਦਾ, ਗੁੱਡ ਈਵਨਿੰਗ ਕਹਿੰਦਾ, ਕੋਈ ਸਤਿ ਸ਼੍ਰੀ ਅਕਾਲ ਕਹਿੰਦਾ, ਫੁੱਟ ਵਿਸ਼ ਕਰਦੇ ਆ, ਪੈਰੀਂ ਹੱਥ ਲਾਉਂਦੇ ਆ, ਮਤਲਬ ਬਹੁਤ ਵਧੀਆ ਲੱਗਦਾ ਸਾਨੂੰ। ਸੋ ਸਾਨੂੰ ਅਸੀਂ ਇੱਕ ਚੀਜ਼ ਹੋਰ ਆ ਜੀ, ਅਸੀਂ ਇਹ ਨਹੀਂ ਕਹਿੰਦੇ ਕਿ ਇਹ ਬਈ ਅਸੀਂ ਕੋਈ ਆਪ ਦੀ ਕੋਈ ਬੱਲੇ ਬੱਲੇ ਜਾਂ ਕੋਈ ਕਰਨਾ ਚਾਹੁੰਦੇ ਨਹੀਂ, ਅਸੀਂ ਸਮਾਜ ਦੀ ਸੇਵਾ ਕਰਨਾ ਚਾਹੁੰਦੇ ਹਾਂ। ਇਹਦੇ 'ਚ ਇਹ ਨਹੀਂ ਹੈਗਾ ਵੀ ਸਾਡਾ ਕੋਈ ਨਾਂ ਹੋਵੇ, ਨਾਂ ਤਾਂ ਪਰਮਾਤਮਾ ਦਾ ਹੀ ਚੱਲੂਗਾ। ਅਤੇ ਇਹ ਜਿਹੜਾ ਇੱਕ ਚੀਜ਼ ਹੋਰ ਆ, ਜਿਹੜਾ ਸਾਡਾ ਨਗਰ ਸਦਰਪੁਰਾ ਵਾ, ਬਹੁਤ ਵਧੀਆ ਨਗਰ ਆ, ਅਤੇ ਇਹਦੇ ਜਿਹੜੇ ਸਾਰੇ ਲੋਕ ਨੇ ਸਾਨੂੰ ਜਿਹੜੇ ਫੰਡਿੰਗ ਕਰਦੇ ਆ, ਬਹੁਤ ਸਾਰੇ ਆ, ਜਿਵੇਂ ਚਲੋ ਕਈ ਵਾਰੀ ਨਹੀਂ ਵੀ ਆਉਂਦੇ ਸਾਹਮਣੇ, ਸਾਨੂੰ ਕਹਿ ਦਿੰਦੇ ਭਾਈ ਤੁਸੀਂ ਸਾਡਾ ਆਹ ਇੱਕ ਹੈ ਜੀ ਡੋਨੇਸ਼ਨ ਲੈ ਕੇ ਲੈ ਜਾਓ, ਨਾਮ ਵੀ ਸਾਡਾ ਬੋਲਣ ਦੀ ਜ਼ਰੂਰਤ ਨਹੀਂ ਹੈਗੀ ਗੀ। ਤੋ ਸੋ ਜਿਹੜੀ ਅਸੀਂ ਐਜ ਏ ਟੀਚਰ ਰੱਖੇ ਹੋਏ ਆ, ਉਹ ਸਾਰਾ ਨਗਰ ਦੇ ਸਿਰ ਤੋਂ ਹੀ ਚੱਲਦਾ ਵਾ। ਅਸੀਂ ਕੁਝ ਕੁ ਘਰਾਂ ਦੇ ਵਿੱਚ ਗੋਲਕਾਂ ਰੱਖੀਆਂ ਹੋਈਆਂ ਵਾ, ਉਹ ਸਹਿਯੋਗ ਕਰ ਰਹੇ ਨੇ ਭਾਈ ਗੋਲਕ।
ਤੁਸੀਂ ਕਿਹੜੇ ਟੀਚਰ ਦੀ ਗੱਲ ਕਰ ਰਹੇ ਹੋ? ਜਿਹੜਾ ਇੱਥੇ ਡਾਕਟਰ ਅੰਬੇਡਕਰ ਟਿਊਸ਼ਨ ਸੈਂਟਰ ਚੱਲ ਰਿਹਾ, ਉਹਦੀ ਗੱਲ ਕਰ ਰਹੇ ਹੋ?
ਹਾਂਜੀ,
ਠੀਕ ਹੈ। ਕਿੰਨੇ ਟੀਚਰ ਰੱਖੇ ਜੀ ਇੱਥੇ?
ਅਸੀਂ ਦੋ ਟੀਚਰ ਸੀ ਪਹਿਲਾਂ, ਇੱਕ ਟੀਚਰ ਹੁਣ ਥੋੜ੍ਹਾ ਜਿਹਾ ਛੁੱਟੀ 'ਤੇ ਆ, ਅਤੇ ਹੁਣ ਅਸੀਂ ਇੱਕ ਅੱਧਾ ਪੌਣਾ ਘੰਟਾ ਤਾਂ ਮੈਂ ਆਪਣਾ ਆਪ ਦਿੰਦਾ ਇਹਨਾਂ ਨੂੰ, ਬੱਚਿਆਂ ਨੂੰ।
ਠੀਕ ਹੈ ਜੀ, ਠੀਕ ਹੈ। ਇਹ ਕਿੰਨੇ ਕੁ ਬੱਚੇ ਇੱਥੇ ਸਿੱਖਿਆ ਗ੍ਰਹਿਣ ਕਰ ਰਹੇ ਆ?
ਇੱਥੇ ਜੀ ਸਾਡੇ ਕੋਲੇ ਤੀਹ ਤੋਂ ਪੈਂਤੀ ਬੱਚੇ ਆਉਂਦੇ ਆ ਸਾਡੇ ਕੋਲ, ਜਿਹੜੇ ਕਿ ਵੱਖ-ਵੱਖ ਕਲਾਸਾਂ ਦੇ ਨੇ, ਅਤੇ ਉਹਨਾਂ ਨੂੰ ਅਸੀਂ ਪਹਿਲਾਂ ਅਸੀਂ ਜਿਹੜਾ ਹੋਮਵਰਕ ਹੀ ਜ਼ਰੂਰੀ ਸਮਝਦੇ ਕਰਾਉਣਾ।
ਇੱਕ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰ ਦਿਓ, ਜਿਹੜਾ ਟਿਊਸ਼ਨ ਸੈਂਟਰ ਚਲਾਇਆ ਇੱਕ ਪ੍ਰਸ਼ੰਸਾਯੋਗ ਕਦਮ ਆ, ਇਹ ਕੀ ਨਗਰ ਦੇ ਬੱਚਿਆਂ ਨੂੰ ਜਿਹੜੀ ਸਿੱਖਿਆ ਦਿੱਤੀ ਜਾ ਰਹੀ ਜਾਂ ਕੋਈ ਬਾਹਰਲਾ ਪਿੰਡ ਦਾ ਬੱਚਾ ਵੀ ਇੱਥੇ ਆ ਕੇ ਸਿੱਖਿਆ ਲੈ ਸਕਦਾ?
ਦੇਖੋ ਜੀ, ਸਾਡੇ ਵੱਲੋਂ ਤਾਂ ਇਹ ਚਾਹੇ ਕੋਈ ਬੱਚਾ ਜਿਹੜਾ ਵੀ ਪਹੁੰਚ ਕਰ ਸਕਦਾ ਆਵੇ, ਬਟ ਕਿਉਂਕਿ ਦੂਰ ਪੈ ਜਾਂਦਾ, ਕੋਈ ਖੇਚਲ ਨਹੀਂ ਕਰਦਾ, ਇਸ ਕਰਕੇ ਸਾਡੇ ਨਗਰ ਦੇ ਬੱਚੇ ਹੀ ਆ। ਦੂਸਰੀ ਗੱਲ ਆ, ਅਸੀਂ ਜਿਹੜੀ ਹੋਰ ਆ, ਸਾਡਾ ਕਲੱਬ ਦਾ ਇੱਕ ਮੇਨ ਮਕਸਦ ਕੀ ਆ, ਅਸੀਂ ਨਾ ਜਿਹੜੇ ਐਜੂਕੇਸ਼ਨ ਮਾਹਰ ਨੇ, ਜਿਹੜਾ ਅੱਜ ਦਾ ਸਾਡਾ ਜਿਹੜਾ ਪ੍ਰੋਗਰਾਮ ਆ ਅਸੀਂ ਜਿਹੜਾ ਕਰ ਰਹੇ ਹਾਂ, ਉਹ ਵੀ ਇਹੀ ਆ ਕਿ ਅਸੀਂ ਐਜੂਕੇਸ਼ਨ ਮਾਹਰ ਬੁਲਾ ਕੇ ਅਤੇ ਅਸੀਂ ਜਿਹੜੇ ਐਜ ਏ ਲੇਡੀਜ਼, ਜਿਹੜੀਆਂ ਮਹਿਲਾਵਾਂ ਨੇ, ਬੱਚਿਆਂ ਦੀ ਮਾਵਾਂ ਨੇ ਔਰ ਬੱਚੇ ਨੇ, ਉਹਨਾਂ ਨੂੰ ਅਸੀਂ ਸੁਚੇਤ ਕਰਾਉਂਦੇ ਰਹਿੰਦੇ ਹਾਂ ਵੀ ਅਸੀਂ ਲੋਕਾਂ ਨੂੰ ਅਵੇਅਰ ਕਰਦੇ ਹਾਂ ਵੀ ਤੁਸੀਂ ਇਸ ਪੜ੍ਹਾਈ ਨੂੰ ਕਰੋ, ਆਹ ਕਰਕੇ ਤੁਸੀਂ ਆਹ ਬਣ ਸਕਦੇ ਆ, ਵੀ ਤੁਸੀਂ ਜੇ ਡਾਕਟਰ ਬਣਨਾ ਤਾਂ ਕੀ ਸਬਜੈਕਟ ਲੈਣੇ ਪੈਣੇ ਦਸਵੀਂ ਤੋਂ। ਮਤਲਬ ਮੇਰੇ ਕਹਿਣ ਦਾ ਅਸੀਂ ਉਹਨਾਂ ਨੂੰ ਇਹ ਦੱਸਦੇ ਹਾਂ ਵੀ ਜੇ ਤੁਸੀਂ ਕੁਛ ਬਣਨਾ ਅੱਗੇ ਜਾ ਕੇ ਤਾਂ ਤੁਸੀਂ ਅੱਠ ਦਸਵੀਂ ਨਹੀਂ ਮੈਂ ਕਹੂੰਗਾ, ਮੈਂ ਤੁਹਾਨੂੰ ਕਹੂੰਗਾ, ਉਹਨਾਂ ਨੂੰ ਕਹੂੰਗਾ ਕਿ ਅੱਠਵੀਂ ਤੋਂ ਹੀ ਸੋਚੋ ਵੀ ਸਾਡੀ ਆਹ ਲਾਈਨ ਆ, ਵੀ ਅਸੀਂ ਇੱਧਰ ਨੂੰ ਜਾਣਾ ਵਾ। ਐਜੂਕੇਸ਼ਨ ਕੋਈ ਵੀ ਨਹੀਂ ਮਾੜੀ ਹੈਗੀ ਗੀ, ਚਾਹੇ ਉਹ ਆਰਟਸ ਗਰੁੱਪ 'ਚ ਕਰਨ, ਚਾਹੇ ਕਮਰਸ ਦੇ ਵਿੱਚ ਕਰਨ, ਚਾਹੇ ਮੈਡੀਕਲ ਆ, ਚਾਹੇ ਨਾਨ ਮੈਡੀਕਲ ਆ, ਕੋਈ ਵੀ ਗਰੁੱਪ ਲੈ ਲੈਣ, ਪਰ ਉਹਦੇ 'ਚ ਅਸੀਂ ਉਹ ਬੱਚੇ ਨੂੰ ਪਤਾ ਹੋਣਾ ਚਾਹੀਦਾ ਬਈ ਇਹ ਕਿੱਧਰ ਨੂੰ ਅਸੀਂ ਭੇਜਣਾ ਬੱਚੇ ਨੂੰ। ਮੰਨ ਲਓ ਕਿ ਜ਼ਰੂਰੀ ਨਹੀਂ ਜੇ ਬੱਚਾ ਨਹੀਂ ਪੜ੍ਹ ਸਕਦਾ, ਕੋਈ ਨਾ ਦਸਵੀਂ ਬਾਰ੍ਹਵੀਂ ਕਰਾ ਕੇ ਅਸੀਂ ਉਹਨੂੰ ਬਿਜ਼ਨਸ ਵਾਲੇ ਪਾਸੇ ਪਾ ਸਕਦੇ ਹਾਂ, ਉਹਨੂੰ ਕੋਈ ਹੋਰ ਧੰਦੇ ਵੀ, ਜਿਵੇਂ ਸਾਡੇ ਜਿਹੜਾ ਆਪਣੇ ਨਾ ਹੱਥੀਂ ਕੰਮ ਕਰਨ ਵਾਲਾ ਉਹ ਧੰਦਾ ਵੀ ਬਹੁਤ ਵਧੀਆ, ਮਾੜਾ ਨਹੀਂ ਗਾ। ਚਲੋ ਸਾਰੇ ਬੱਚੇ ਨਹੀਂ ਇੱਕੋ ਜਿਹੇ ਹੁੰਦੇ ਗੇ ਵੀ ਸਾਰੇ ਮੈਡੀਕਲ ਹੀ ਪੜ੍ਹ ਸਕਣਗੇ, ਸਾਰੇ ਨਾਨ ਮੈਡੀਕਲ, ਮੈਂ ਪਹਿਲਾਂ ਵੀ ਇਹ ਗੱਲ ਕਰ ਚੁੱਕਿਆ। ਬਟ ਮੈਂ ਇਹ ਕਹਿੰਦਾ ਵਾਂ ਕਿ ਜਿਹੜੇ ਬੱਚੇ ਆ ਉਹਨਾਂ ਨੂੰ ਜਿਹੜੀ ਆ ਅੱਠਵੀਂ ਤੋਂ ਅਸੀਂ ਸੇਧ ਦੇਣਾ ਸ਼ੁਰੂ ਕਰੀਏ, ਤਾਂ ਕਰਕੇ ਅਸੀਂ ਜਿਹੜਾ ਇੱਕ ਜਿਹੜੀ ਸਾਡੀ ਨਵੀਂ ਪਨੀਰੀ ਆ, ਨਿਊ ਜਨਰੇਸ਼ਨ ਆ, ਜਦੋਂ ਵੱ ਵੱਡੇ ਹੋ ਜਾਂਦੇ ਬੱਚੇ ਉਹ ਘੱਟ ਗੱਲ ਸੁਣਦੇ ਆ, ਜਿਹੜੇ ਛੋਟੇ ਬੱਚੇ ਅੱਜ ਸਾਡੀ ਗੱਲ ਸੁਣਦੇ ਆ। ਜਦੋਂ ਅਸੀਂ ਇਹਨਾਂ ਦੇ ਦਿਮਾਗ 'ਚ ਇਹ ਗੱਲਾਂ ਬਿਠਾਤੀਆਂ ਤਾਂ ਉਹ ਜ਼ਰੂਰ ਉਹ ਇੱਕ ਦਿਨ ਕਾਬਲ ਨਾਗਰਿਕ ਬਣਨਗੇ।
ਇਹ ਤੁਸੀਂ ਜਿਵੇਂ ਗੱਲ ਕੀਤੀ ਆ ਵੀ ਜਿਹੜੀ ਇੱਥੇ ਟੀਮ ਵਰਕ, ਜਿਹੜੇ ਬਾਬਾ ਜੀਵਨ ਸਿੰਘ ਕਲੱਬ ਵਧੀਆ ਆਪਣਾ ਕੰਮ ਕਰ ਰਹੀ ਆ ਤੇ ਨਗਰ ਦਾ ਸਹਿਯੋਗ ਦੀ ਵੀ ਗੱਲ ਕੀਤੀ, ਵਧੀਆ ਅ, ਸਹਿਯੋਗ ਮਿਲ ਰਿਹਾ ਵਾ, ਤੇ ਹੁਣ ਤੱਕ ਕਿੰਨੇ ਕੁ ਤੁਸੀਂ ਸਮਾਗਮ ਕਰਵਾ ਚੁੱਕੇ ਹੋ ਤੇ ਕਿਹੜੇ ਕਿਹੜੇ ਮਾਧਿਅਮ ਦੇ ਰਾਹੀਂ ਸਮਾਗਮ ਕਰਵਾ ਚੁੱਕੇ ਹੋ?
ਅਸੀਂ ਜਿਹੜੇ ਜ਼ਿਆ ਜ਼ਿਆਦਾਤਰ ਤਾਂ ਜਿਹੜੇ ਸਾਨੂੰ ਜਿਹੜੇ ਐਜੂਕੇਸ਼ਨ ਨਾਲ ਰਿਲੇਟਡ ਪ੍ਰੋਗਰਾਮ ਪਹਿਲਾਂ ਅਸੀਂ ਕਰਵਾਉਂਦੇ ਸੀਗੇ, ਜਿਵੇਂ ਅਜੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦਾ ਐਜ ਜਨਮ ਦਿਹਾੜਾ ਮਨਾਉਣਾ, ਉਹਦੇ 'ਚ ਅਸੀਂ ਬੱਚਿਆਂ ਨੂੰ ਭਾਸ਼ਣ ਮੁਕਾਬਲੇ ਕਰਾ ਲਏ ਅਤੇ ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਪੁਜ਼ੀਸ਼ਨਾਂ 'ਤੇ ਆ ਗਏ ਉਹਨਾਂ ਨੂੰ ਇੱਕ ਵਾਰ ਤਾਂ ਅਸੀਂ ਆਪਣੀਆਂ ਜਿਹੜੀਆਂ ਬੈਗ ਵਗੈਰਾ ਹੁੰਦੇ ਆ ਉਹ ਦਿੱਤੇ ਜਾਂ ਸਟੇਸ਼ਨਰੀ ਦਿੰਦੇ ਹਾਂ ਅਸੀਂ। ਜੋ ਫਸਟ, ਸੈਕਿੰਡ, ਥਰਡ ਬੱਚਾ ਆਉਂਦਾ ਵਾ ਬੋਰਡ ਦੀਆਂ ਕਲਾਸਾਂ 'ਚੋਂ, ਉਹਨੂੰ ਵੱਖਰੇ ਤੌਰ 'ਤੇ ਸਨਮਾਨਿਤ ਕਰੀਦਾ ਵਾ।
ਠੀਕ ਹੈ ਜੀ।
ਹਾਂਜੀ, ਜਿਵੇਂ ਹੁਣ ਅੱਜ ਵੀ ਅਸੀਂ ਰੱਖਿਆ ਹੋਇਆ ਪ੍ਰੋਗਰਾਮ ਵੀ ਜਿਹੜੇ ਕੋਈ ਹੈਗੇ ਆ ਬੱਚੇ, ਮੰਨ ਲਓ ਵੀ ਉਹ ਜਿਵੇਂ ਕੋਈ ਹੈਗੇ ਆ ਬਾਰ੍ਹਵੀਂ 'ਚੋਂ ਜਾਂ ਦਸਵੀਂ 'ਚੋਂ ਬੋਰਡ ਦੀ ਕਲਾਸ 'ਚੋਂ ਨੰਬਰ ਅੱਸੀ ਤੋਂ ਨੱਬੇ ਪਰਸੈਂਟ ਦੇ ਵਿੱਚ ਜਾਂ ਸੌ ਤੋਂ ਨੱਬੇ ਦੇ ਵਿੱਚ ਆਇਆ ਵਾ, ਉਹਨੂੰ ਵੀ ਅਸੀਂ ਸਨਮਾਨਿਤ ਕਰਨ ਦੀ ਸੋਚ ਰਹੇ ਹਾਂ। ਫਿਰ ਅਸੀਂ ਇੱਕ ਹੋਰ ਨਵਾਂ ਜਿਹੜਾ ਅੱਗੇ ਗਾਂਹ ਦਾ ਪਲਾਨ ਸੋਚਿਆ ਹੋਇਆ ਵੀ ਅਸੀਂ ਅਨਾਊਂਸ ਕੀਤਾ ਸੀ ਪਿੱਛੇ ਜੇ ਵੀ ਅਸੀਂ ਜਿਹੜਾ ਬੱਚਾ ਸਾਡੀ ਬੋਰਡ ਦੀ ਕਲਾਸ ਦੇ ਵਿੱਚੋਂ, ਬਲਾਕ 'ਚੋਂ ਜਾਂ ਡਿਸਟ੍ਰਿਕਟ ਦੇ ਵਿੱਚੋਂ ਆਊਗਾ, ਉਹਨੂੰ ਬਣਦਾ ਇਨਾਮ ਇਕਵੰਜਾ ਸੌ, ਗਿਆਰਾਂ ਹਜ਼ਾਰ ਇੱਦਾਂ ਦਾ ਇਨਾਮ ਅਸੀਂ ਦੇਣ ਦੀ ਗੱਲ ਕੀਤੀ ਸੀਗੀ।
ਠੀਕ ਹੈ, ਵੀ ਤੁਹਾਡਾ ਜਾਣੀ ਕਹਿਣ ਦਾ ਮਤਲਬ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇੱਦਾਂ ਲੋਕਾਂ ਦੇ ਸਹਿਯੋਗ ਦੇ ਨਾਲ, ਨਗਰ ਦੇ ਸਹਿਯੋਗ ਨਾਲ ਪ੍ਰੋਗਰਾਮ ਚੱਲਦੇ ਰਹਿਣਗੇ?
ਚੱਲਦੇ ਰਹਿਣਗੇ ਜੀ। ਇਹ ਅਸੀਂ ਤਾਂ ਲੌਂਗ ਦੇ ਟਾਈਮ ਦੇ ਲਈ ਚੱਲੇ ਆ ਵੀ ਅਸੀਂ ਇਹ ਨਹੀਂ ਕਿ ਵੀ ਅੱਜ ਪ੍ਰੋਗਰਾਮ ਕਰ ਲਿਆ ਜਾਂ ਕੱਲ੍ਹ ਕਰ ਲਿਆ ਜਾਂ ਅਸੀਂ ਕੋਈ ਕੋਈ ਵਾਹ ਵਾਹ ਖੱਟਣੀ ਆ, ਲੇਕਿਨ ਸਾਡਾ ਇੱਕ ਮਕਸਦ ਆ ਜਿਹੜਾ ਲੈ ਕੇ ਚੱਲੇ।
ਠੀਕ ਹੈ ਜੀ,
ਅਸੀਂ ਸਮਾਜ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਵੀ ਹਰ ਇੱਕ ਪਿੰਡ ਦੇ ਵਿੱਚ ਇੱਦਾਂ ਦਾ ਇੱਕ ਸੈਂਟਰ ਬਣਾਓ। ਜ਼ਰੂਰੀ ਨਹੀਂ ਉਹਨੂੰ ਬੀ ਆਰ ਅੰਬੇਦਕਰ ਸੈਂਟਰ ਦਾ ਨਾਂ ਦੇਣਾ, ਜਿਹੜਾ ਸੈਂਟਰ ਮਰਜ਼ੀ ਦੇ ਲਓ, ਤੁਹਾਨੂੰ ਚੰਗਾ ਲੱਗਦਾ, ਸਾਨੂੰ ਵਧੀਆ ਲੱਗਿਆ। ਅਸੀਂ ਤੁਸੀਂ ਇਹ ਵੀ ਹੁਣ ਪੁੱਛੋਗੇ ਕਿ ਵੀ ਇਹ ਅਸੀਂ B R Ambedkar education care centre ਹੀ ਕਿਉਂ ਰੱਖਿਆ? ਹੁਣ ਤੁਸੀਂ ਇਹ ਵੀ ਤੁਸੀਂ ਤੁਹਾਡਾ ਸਵਾਲ ਹੋਊਗਾ, ਚਲੋ ਮੈਂ ਪਹਿਲਾਂ ਹੀ ਕਹਿ ਦਿੰਦਾ ਵਾਂ। ਹੁਣ ਸਾਡਾ ਇਹਦਾ ਮਤਲਬ ਇਹ ਹੀ ਆ ਵੀ ਜਿਹੜੇ ਮੈਨੂੰ ਕਈ ਵਾਰੀ ਗਿਣਤੀ ਕਾ ਵੱਧ ਘੱਟ ਵੀ ਹੋ ਸਕਦੀ ਆ। ਫਿਰ ਉਹ ਇੱਕ ਸੰਵਿਧਾਨ ਦੇ ਰਚੇਤਾ ਹੋਏ ਆ, ਫਿਰ ਉਹ ਦੱਬੇ ਕੁਚਲੇ ਲੋਕਾਂ ਲਈ ਉਹਨਾਂ ਨੇ ਆਵਾਜ਼ ਉਠਾਈ ਆ, ਉਹਨਾਂ ਨੂੰ ਐਜੂਕੇਸ਼ਨ ਦਾ ਰਾਈਟ ਦਿੱਤਾ ਵਾ, ਹੈ ਨਾ। ਤੋ ਹੈ ਤਾਂ ਜਿਵੇਂ ਕਿ ਜਿਹੜੀ ਇਹ ਆਪਾਂ ਸ਼ੁਰੂਆਤ ਤਾਂ ਇਹ ਅਸੀਂ ਮੰਨਦੇ ਹਾਂ ਕਿ ਜੋਤੀਬਾ ਫੁੱਲੇ, ਸਵਿਤਰੀ ਬਾਈ ਫੁੱਲੇ, ਉਹਨਾਂ ਨੇ ਬੜੇ ਪ੍ਰੋਗਰਾਮ ਕੀਤੇ ਆ। ਮਤਲਬ ਉਹਨਾਂ ਨੇ ਇੱਕ ਚੀਜ਼ ਸਾਨੂੰ ਉਹਨਾਂ ਤੋਂ ਸੇਧ ਮਿਲੀ ਸੀ, ਮੈਂ ਜੋ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਨੀ ਆ। ਜਦੋਂ ਹੁਣ ਅਸੀਂ ਆਹ ਸੈਂਟਰ ਖੋਲ੍ਹਣ ਦੀ ਸੋਚ ਰਹੇ ਸੀਗੇ, ਸਾਨੂੰ ਲੱਗ ਰਿਹਾ ਸੀ ਕਿ ਸਾਡੀ ਜਿਹੜੀ ਇਹ ਸੈਂਟਰ ਆ ਵੀ ਕਿਵੇਂ ਚੱਲੂਗਾ। ਤਾਂ ਜਿੱਦਣ ਇਸ ਦਿਨ ਇਸ ਤੋਂ ਪਹਿਲਾਂ ਅਸੀਂ ਇੱਕ ਜਿਹੜੀ ਜੋਤੀਬਾ ਫੂਲੇ ਇੱਕ ਫਿਲਮ ਆਈ ਆ, ਸਾਨੂੰ ਉਹ ਤੋਂ ਬੜੀ ਮੋਟੀਵੇਸ਼ਨ ਮਿਲੀ ਵੀ ਯਾਰ ਉਹਨਾਂ ਨੇ ਇਕੱਲਿਆਂ ਨੇ ਇੰਨੇ ਸਕੂਲ ਖੋਲ੍ਹਤੇ। ਉਸ ਟਾਈਮ 'ਤੇ ਤਾਂ ਇਹ ਸੀਗਾ ਕਿ ਬਈ ਸਕੂਲ ਖੋਲ੍ਹਣ ਦਾ ਅਧਿਕਾਰ ਹੀ ਨਹੀਂ ਸੀਗਾ, ਇਸਤਰੀਆਂ ਨੂੰ ਪੜ੍ਹਨ ਦਾ ਅਧਿਕਾਰ ਨਹੀਂ ਸੀਗਾ। ਉਹਨਾਂ ਨੇ ਉਦੋਂ ਚਲਾ ਲਏ, ਸਾਨੂੰ ਤਾਂ ਸਾਰੇ ਰਾਈਟ ਦਿੱਤੇ ਹੋਏ ਆ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਬੰਦਿਸ਼ ਨਹੀਂ ਗੀ। ਅੱਜ ਅਸੀਂ ਆਜ਼ਾਦ ਹਾਂ, ਪੜ੍ਹ ਲਿਖ ਗਏ ਹਾਂ। ਸੋ ਦੂਸਰੀ ਗੱਲ ਇਹ ਹੈ ਕਿ ਜਿਵੇਂ ਬਾਬਾ ਸਾਹਿਬ ਦੀ ਸੋਚ ਸੀਗੀ, ਉਹਨਾਂ ਨੇ ਸਾਡੇ ਸਮਾਜ ਲਈ ਕੀ ਕੀਤਾ, ਤਾਂ ਅਸੀਂ ਸੋਚਦੇ ਹਾਂ ਵੀ ਉਹ ਤਾਂ ਇੰਨਾ ਕੁਛ ਕਰ ਗਏ ਅਤੇ ਅਸੀਂ ਕੀ ਕੀਤਾ। ਅਸੀਂ ਸਿਰਫ ਉਹਨਾਂ ਦੇ ਜਨਮ ਦਿਹਾੜੇ ਮਨਾ ਕੇ ਵਾਹ ਵਾਹ ਕਰਤੀ ਵੀ ਉਹਨਾਂ ਨੇ ਆਹ ਕਰ ਗਏ। ਸੋ ਅਸੀਂ ਉਹਨਾਂ ਦੇ ਜਿਹੜੇ ਪਾਏ ਹੋਏ ਪੂਰਨਿਆਂ 'ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਠੀਕ ਹੈ ਜੀ।
ਠੀਕ ਹੈ ਜੀ।
ਅਤੇ ਦੂਜੀ ਗੱਲ ਇਹ ਹੈ ਜੀ, ਤੁਹਾਡੀ ਜਿਹੜੇ ਇੱਕ ਸਾਡਾ ਇੱਧਰ ਬਾਬਾ ਸਾਹਿਬ ਦੀ ਤੁਸੀਂ ਦੇਖੀ ਹੋਣੀ ਸਾਡੀ ਇੱਕ ਫਲੈਕਸੀ ਲੱਗੀ ਹੋਈ ਆ, ਹਾਂਜੀ, ਉਹਦੇ 'ਤੇ ਅਸੀਂ ਉਹ ਬੁੱਕ ਵਾਲੀ ਉਹ ਜਿਹੜੀ ਕਿਉਂ ਲਾਉਂਦੇ ਆ, ਸਾਡਾ ਸਾ ਮੰਤਵ ਹੀ ਆ ਕਿ ਐਜੂਕੇਸ਼ਨ ਨੂੰ ਫੈਲਾਉਣਾ।
ਫਲੈਕਸੀ ਲੱਗੀ ਹੋਈ ਆ, ਹਾਂਜੀ ਹਾਂਜੀ।
ਜਿਹੜੀ ਵਿੱਦਿਆ ਵਾ, ਮੰਨ ਲਓ ਇੱਕ ਜਿਹੜੀ ਐਜੂਕੇਸ਼ਨ ਆ, ਸ਼ੇਰਨੀ ਦਾ ਦੁੱਧ ਆ, ਤੁਸੀਂ ਆਪ ਜਾਣਦੇ ਹੋ, ਮੇਰੇ ਨਾਲੋਂ ਵੱਧ ਜਾਣਦੇ ਹੋ, ਅਤੇ ਉਹ ਜੋ ਪੀਵੇਗਾ ਉਹ ਦਿਹਾੜੇਗਾ, ਉਹਨੂੰ ਮਤਲਬ ਕਿਸੇ ਤਰ੍ਹਾਂ ਦੀ ਕੋਈ ਜਖ ਨਹੀਂ ਹੈਗੀ, ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ, ਭੈ ਨਹੀਂ। ਉਹਦੇ ਜਿਹੜਾ ਮਤਲਬ ਜਿਵੇਂ ਕਹਿੰਦੇ ਵੀ ਕਿਸੇ ਦਾ ਤੀਸਰਾ ਨੇਤਰ ਖੁੱਲ੍ਹ ਜਾਂਦਾ ਵਾ, ਉਹ ਖੁੱਲ੍ਹਣ ਵਾਲਾ ਕੰਮ ਹੋ ਜਾਂਦਾ। ਤੀਸਰਾ ਨੇਤਰ ਤਾਂ ਵਿੱਦਿਆ ਹੀ ਆ ਸਾਡਾ
ਠੀਕ ਹੈ ਜੀ, ਤੁਸੀਂ ਜਾਣਕਾਰੀ ਦਿੱਤੀ, ਸੋ ਤੁਹਾਡਾ ਬਹੁਤ ਬਹੁਤ ਧ- ਧੰਨਵਾਦ ਕਰਦੇ ਹਾਂ ਜੀ।
ਜੀ। ਧੰਨਵਾਦ ਤੁਹਾਡਾ ਵੀ ਜ਼ਿਆਦਾ ਬਹੁਤ, ਤੁਸੀਂ ਸਾਡੇ ਦਰਸ਼ਕਾਂ ਨੂੰ ਰੂਬਰੂ ਕਰਾਇਆ ਆਪਣੇ ਚੈਨਲ ਰਾਹੀਂ।
ਦਰਸ਼ਕੋ, ਤੁਸੀਂ ਦੇਖਿਆ ਕਿ ਜਿਵੇਂ ਪਿੰਡ ਸਦਰਪੁਰਾ ਵਿਖੇ ਬਾਬਾ ਜੀਵਨ ਸਿੰਘ ਕਲੱਬ ਬਣੀ ਆ, ਜਿਨ੍ਹਾਂ ਦੀ ਕਾਰਜਗਾਰੀ ਕਾਫੀ ਵਧੀਆ ਦੇਖਣ ਨੂੰ ਮਿਲੀ ਆ। ਅਸੀਂ ਵੀ ਸਪੈਸ਼ਲ ਤੌਰ 'ਤੇ ਇੱਥੇ ਪਹੁੰਚੇ ਹਾਂ ਤਾਂ ਕਿ ਵਾਕਿਆ ਹੀ ਵੀ ਤੁਹਾਨੂੰ ਇਹਨਾਂ ਦੇ ਰੂਬਰੂ ਕਰਾਈਏ। ਤਾਂ ਜਿਵੇਂ ਇਹਨਾਂ ਨੇ ਵੀ ਇਹ ਗੱਲ ਕਹੀ ਆ ਵੀ ਵੱਖ-ਵੱਖ ਪਿੰਡਾਂ ਵਿੱਚ ਅਜਿਹੇ ਜਿਹੜੇ ਆ ਸਿੱਖਿਆ ਸੈਂਟਰ ਖੋਲ੍ਹਣੇ ਚਾਹੀਦੇ ਤੇ ਸਮਾਜ ਸੇਵਾ ਦੇ ਜਿਹੜੇ ਆ ਜਾਗਰੂਕਤਾ ਕੈਂਪ ਜਿਹੜੇ ਲਗਾਉਣੇ ਚਾਹੀਦੇ ਆ। ਅਤੇ ਅਸੀਂ ਵੀ ਆਪਣੇ ਚੈਨਲ ਵੱਲੋਂ ਅਸੀਂ ਵੱਖ-ਵੱਖ ਸਾਥੀਆਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਵੀ ਇਹਨਾਂ ਦੇ ਵਾਂਗ ਆਪਣੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਕਸਬਿਆਂ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਆ ਸਿੱਖਿਆ ਸੈਂਟਰ ਖੋਲ੍ਹੋ, ਤਾਂ ਕਿ ਸਾਡਾ ਬੱਚਾ ਪੜ੍ਹ ਲਿਖ ਕੇ ਜਿਹੜਾ ਵਿੱਦਿਆ ਦੇ ਖੇਤਰ ਵਿੱਚ ਮੱਲਾਂ ਮਾਰ ਕੇ ਆਪਣੇ ਪਿੰਡ ਦਾ, ਘਰ ਦਾ, ਪੰਜਾਬ ਦਾ, ਦੇਸ਼ ਦਾ ਨਾਂ ਰੋਸ਼ਨ ਕਰ ਸਕੇ। ਅਸੀਂ ਤੁਹਾਨੂੰ ਸਮੇਂ-ਸਮੇਂ ਤੇ ਅਜਿਹੀਆਂ ਖਬਰਾਂ ਹੋਰ ਦਿਖਾਉਂਦੇ ਰਵਾਂਗੇ। ਜਦ ਤੱਕ ਤੁਸੀਂ ਦੇਖਦੇ ਰਹੋ ਹੱਕ ਸੱਚ ਦੀ ਅਵਾਜ News Punjab.